ਵੀਰੂ ਨੂੰ ਦੇ ਕੇ ਆਈਏ ਕੁੜਤੇ ਪਜਾਮੇ ਚਾਦਰੇ ਸਵਾਉਣੇ।
ਹਾਏ ਮੇਰਾ ਦਿਲ ਐਡਾ ਬੜਾ ਦਿਲ, ਹਾਏ ਮੇਰਾ ਦਿਲ ਐਡਾ ਬੜਾ ਦਿਲ।
ਅੱਛਾ।
ਆਵੇ ਸਨਖਿਆ ਭੈਣ ਭਾਈ ਨੱਚੀਏ। ਲੈ ਘੋੜੀ ਦੇ ਦੇ ਕਾਣ ਨੂੰ, ਘੋੜੀ ਪਾਉਣੀ ਬਾਬਿਆਂ ਨੇ।
ਅੱਜ ਬਾਈ ਦੇ ਵਿਆਹ ਦਾ ਡੱਬਾ ਆ ਗਿਆ, ਬੋਲੀਆਂ ਫਿਰ ਤੁਹਾਡੇ ਭਰਾ ਨੇ ਹੀ ਪਾਣੀਆਂ ਨੇ ਬਾਈ।
ਹਾਂਜੀ, ਸੋ ਸਾਨੂੰ ਪਤਾ ਤੁਸੀਂ ਸਾਰੇ ਜਾਣੇ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਜੋ ਫੰਕਸ਼ਨ ਚੱਲ ਰਿਹਾ ਵਿੱਚ ਜੇਕਰ ਤੁਸੀਂ ਵੀ ਆਪਣੀ ਹਾਜ਼ਰੀ ਲਵਾਉਣੀ ਆ ਤਾਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਤੇ ਮੇਰੇ ਭਰਾ ਜਿਨ੍ਹਾਂ ਨੂੰ ਬੋਲੀਆਂ ਆਉਂਦੀਆਂ, ਉਹ ਬੋਲੀਆਂ ਪਾ ਕੇ ਸਾਨੂੰ ਸਾਡੇ ਨੰਬਰ ਦੇ ਉੱਤੇ ਸੈਂਡ ਕਰ ਸਕਦੇ ਹੋ ਤੇ ਅਸੀਂ ਤੁਹਾਡੀ ਜਿਹੜੀ ਵੀਡੀਓ ਆ ਉਹ ਆਪਣੇ ਬਲੌਗ ਦੇ ਵਿੱਚ ਅਪਲੋਡ ਜ਼ਰੂਰ ਕਰਾਂਗੇ। ਸਾਡੇ ਨੰਬਰ ਤੇ ਸਾਨੂੰ ਬੋਲੀਆਂ ਪਾ ਕੇ ਵੀਡੀਓ ਬਣਾ ਕੇ ਪ੍ਰੋਪਰ ਸੈਂਡ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਹੈਗਾ ਅਠਾਸੀ ਇੱਕ ਸਤੱਤਰ ਟ੍ਰਿਪਲ ਜ਼ੀਰੋ ਬਾਈ, double eight one double seven triple zero double two. ਇਹ 'ਤੇ WhatsApp 'ਤੇ ਤੁਸੀਂ ਸਾਨੂੰ ਆਪਣੀ ਵੀਡੀਓ ਬਣਾ ਕੇ ਪ੍ਰੋਪਰ ਤਰੀਕੇ ਨਾਲ ਭੇਜ ਸਕਦੇ ਹੋ ਬੋਲੀਆਂ ਦੀ ਤੇ ਅਸੀਂ ਆਪਣੇ ਚੈਨਲ ਦੇ ਉੱਤੇ ਉਹ ਵੀਡੀਓ ਤੁਹਾਡੀ ਅਪਲੋਡ ਜ਼ਰੂਰ ਕਰਾਂਗੇ। ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੋ ਤੁਸੀਂ ਸਾਡੇ ਬਲੌਗਾਂ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਜਿਨ੍ਹਾਂ ਨੇ ਵੀ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕਣ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਦਿਓ। ਕਰਮਜੀਤ ਕੰਮੋਂ ਬੋਲੀ ਪੇਸ਼ ਕਰਨਗੇ। ਚੱਲ ਪਾ ਹੁਣ, ਉਦੋਂ ਤਾਂ ਪਾਉਂਦੀ ਸੀਗੀ, ਅੱਜ ਤਾਂ ਹੈਪੀ ਨੇ ਵੀ ਪਾਉਣੀ ਆ।
ਲੈ ਵੀ ਆ ਜਾਵੇ ਸਾਰੀਆਂ ਨਾ।
ਹਾਂ, ਸਾਰੀਆਂ ਇੱਕ ਇੱਕ ਪਾਉਣਗੀਆਂ।
ਆਪਾਂ ਤਾਂ ਨਹੀਂ ਪਾਉਣੀ।
ਤੂੰ ਪਾਈ ਤਾਂ ਸੀ ਗੱਲ ਭੈਣੇ,
ਮੈਂ ਤਾਂ ਕੱਲ ਪਾਈ।
ਲੈ ਵੀ ਮੈਂ ਵੀ ਕੱਲ ਪਾਤੀ ਸੀ।
ਆ ਪਾ ਦੇਣੀਆਂ ਨੇ। ਸ਼ੁਰੂ ਕਰ ਉੱਚੀ।
ਤਾਈਆਂ ਤਾਈਆਂ ਤਾਈਆਂ, ਹਾਂ ਉੱਚੇ ਸਪੀਕਰ ਲਾਣਾ।
ਹਾਂ,
ਤਾਈਆਂ ਤਾਈਆਂ ਤਾਈਆਂ, ਅੱਜ ਕੱਲ ਬਾਬਲ ਦੇ ਧੀਆਂ ਪਰਾਉਣੀਆਂ ਆਈਆਂ, ਅੱਜ ਕੱਲ ਬਾਬਲ ਦੇ ਧੀਆਂ ਪਰਾਉਣੀਆਂ ਆਈਆਂ।
ਚੱਲ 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 ਬਈ, ਬੋਲੀ ਟੁੱਟਣ ਨਹੀਂ ਦੇਣੀ।
ਉਹ ਕਰਦਾ
ਚੱਲ ਬਈ, ਚੱਲ ਕਰਾਂ। ਲੈ ਤੂੰ ਹੀ ਪਾਏ ਤੇ ਹੈ ਨਹੀਂ ਕਾਮਯਾਬ।
ਹਾਂ ਹੋਰ ਪਾ ਲੈ ਕਿਆ।
ਕੀਰਤਨ ਵਾਲੀ ਪਵਾ ਲਓ ਇਹਦੇ ਕੋਲ।
ਹਾਂ ਤੂੰ ਪਾਣੀ ਤੂੰ ਪਾ।
ਹਾਂ ਚੱਲ ਬਈ, ਚਲੋ
ਗਗਨੀ ਪਾ ਤੂੰ।
ਲੈ
ਕੰਮੇ ਤੂੰ ਹੀ ਪਾਉਣੀ ਹੋਣੀ ਆ ਭੈਣੇ, ਚੱਲ ਪਾ।
ਚੱਲ ਭੈਣੇ, ਤੂੰ ਹੀ ਕਰ ਇਹ, ਬਾਅਦ ਚ ਹੌਲੀ ਹੌਲੀ ਖੁੱਲਣਾ ਇਹਨਾਂ ਨੇ, ਹੌਲੀ ਹੌਲੀ ਖੁੱਲਣਾ।
ਆ ਤੇ ਆਓ
ਤੂੰ ਪਾ,
ਹੌਲੀ ਹੌਲੀ ਕੋ ਬੋਲਣਾ, ਮੈਂ ਵੀ ਫਿਰ ਆਏ ਨਾ ਹੁੰਦਾ ਹੁੰਦਾ ਸਾਰਿਆਂ ਨੂੰ ਪਾਉਣ
ਆਪਾਂ ਤੂੰ ਅੰਤਾਸਰੀ ਖੇਡਦੇ ਆ ਆਪਾਂ।
ਟ੍ਰਾਂਸਫਰ ਖੇਡਦਾ ਜੇ ਤਾਂ ਕਹਿੰਦੇ ਉਹ ਹੀ ਮਾਂ ਕੋਲੇ ਬੋਲੋ, ਧੀ ਕੋਲੇ ਬੋਲੋ, ਫਿਰ ਜਦੋਂ ਬੋਲੋ ਉਹੀ ਬੋਲੂਗਾ।
ਆਏ ਆਏ, ਚੱਲ ਪਾ ਆ ਚੰਗਾ
ਹਾਂ ਜੇ ਕਰਦੇ ਨਾਸਾਂ ਹੀ ਬੁਲਾਉਣਾ ਕੁੱਤੇ ਵਾਂਗੂ।
ਆ ਲੈ, ਚੱਲ ਪਾ ਬੋਲੀ।
ਆਹੋ।
ਡੈਡੀ ਪਾ ਬੋਲੀ, ਡੈਡੀ
ਡੈਡੀ ਤੋਂ ਨਾ ਬੋਲੀਆਂ ਪਵਾਈ ਜਾ।
ਚੱਲ ਭੈਣੇ ਚੱਲ ਜਾ।
ਚੱਲ ਗਗਨੀ ਤੂੰ ਪਾ ਦੇ। ਹਰੇ ਹਰੇ ਕਾ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ
ਹੁਣ ਤਾਂ ਗਗਨੀ
ਜੋ
ਵੀਰੋ ਵੇ
ਮੱਝ ਵੀ ਨਹੀਂ ਹੈਗੀ ਕੋਈ।
ਮੱਝਾਂ ਵਾਲੀਆਂ ਨਾ ਪਾਓ ਬਾਲੀਆਂ, ਉਹਨੇ ਮੱਝਾਂ ਫੇਰ ਲਿਆਉਣੀਆਂ।
ਜੀਰੀਆਂ ਬਾਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ, ਬਾਤੋ ਵੀਰੋ ਵੇ ਭੈਣਾਂ ਗੂੜੀਆਂ। ਗੀਤ ਗਾਉਂਦੇ ਨਾ ਹੁਣ ਅਸੀਂ ਗੀਤ ਗਾ ਕਲਾਕਾਰ ਲੱਗੇ ਹੋਏ ਨੇ।
ਨੀ ਘੋੜੀ ਗੱਲ ਅਸੀਂ ਨੀ ਘੋੜੇ ਗਾਣੇ ਗਾਉਣਾ ਆਉਂਦਾ।
ਜਿਵੇਂ ਗਗਨ ਆਪਾਂ ਇਹ ਦੇਖੀ ਸੀ ਅੱਜ ਕੀ ਸੀ।
ਹੂੰ ਆਹ।
ਇਹਨੂੰ YouTube ਕੱਢ ਦੋ।
ਪਾ ਤਾਂ ਸਹੀ, ਹੁਣ ਕੰਮੇ ਵੀ ਹਟਾ ਦੇ ਯਾਰ ਤੁਸੀਂ ਤਾਂ ਵਿਚਾਰੀ। ਭਾਵੇਂ ਕੰਮੇ ਭੈਣੇ ਚੱਲ, ਇਹ ਤਾਂ ਮੋਸ਼ਨ ਵਿਗਾੜਨ ਵਾਲੀਆਂ, ਇਹ ਨਹੀਂ ਪਾਉਣੀ ਇਹਨੇ। ਇਹਦਾ ਕੋਈ ਸ਼ਬਦ ਹੀ ਸੁਣਾ ਦੇ।
ਸਭ ਸੁਣ ਲਓ।
ਚੱਲ ਸੁਣਾ
ਜਸਨੇ ਆ ਜਾ ਉਰਾਂ।
ਜਸ਼ਨ ਆ ਜਾ।
ਭੈਣੇ,
ਮੰਮੀ ਕਿੱਥੇ ਗਈ?
ਜਸ਼ਨ ਫੂਫੂ ਚੁੰਨੀਆਂ ਲੱਗ ਜਾਦੇ ਘਰ ਯਾਰੇ ਮਿਆ ਪੁੱਤ ਵੇ ਬਾਵਲਾ ਹਾਰੇ ਨੇ ਗਾਰਾ ਪੁੱਤ ਵੇ ਬਾਵਲਾ ਹਾਰੇ ਨੇ।
ਚੱਲ।
ਜਾਦੇ ਘਰ ਯਾਰ ਮੀਤੀ ਵੇ ਬਾਬਲਾ ਸੋਚੀ ਪੈ ਗੇ ਜੀਓ ਜੀ ਵੇ ਬਾਬਲਾ। ਗਿੱਧਾ ਪਾਉਂਦੀ ਆ ਜਾਏ।
ਜਸਨੇ ਪਾ ਤੂੰ
ਆ ਗਿੱਧਾ ਵੀ ਨਹੀਂ ਪਾਉਂਦੀ ਯਾਰ ਇਹ ਤਾਂ।
ਬੋਲ ਰੁਕ ਕੇ
ਆ ਸਹੀ ਗੱਲ ਆ ਤਾਂ ਗਿੱਧਾ। ਆ ਜਾਓ ਗਿੱਧਿਆਂ ਦੀ ਫਨਕਾਰ, ਆ ਜਾ, ਭੱਜਾ ਭੱਜਾ।
ਐਵੇਂ।
ਦੁੱਧ ਸਾਂਭਣਾ।
ਉਹ ਦੁੱਧ ਦਾ ਬਾਅਦ ਚ ਸਾਂਭੇ ਜਾਊ, ਬਹਿ ਜਾ। ਬੰਦੇ ਕਿਤੇ ਬਾਹਰ-ਬਾਹਰ ਇਕੱਠੇ ਹੋਣੇ ਆ। ਚੱਲ ਬਹਿ ਜਾ ਕਰ। ਅੱਛਾ ਲੱਸੀ ਲਿਆ ਕੇ। ਨਹੀਂ ਨਹੀਂ, ਇਹਦੇ ਗਲ ਚ ਖਰਾਸ ਆ ਜੂ। ਉਹ
ਮੈਂ ਘਰੇ ਰੋਟੀ ਵੀ ਖਾਣੀ ਆ।
ਲੱਸੀ ਠੰਡੀ ਤਾਂ ਨਹੀਂ?
ਓਹੋ ਮੰਮੀ ਇੱਥੇ ਆ ਜਾ।
ਐਂ ਕਰ, ਇਹਨੂੰ ਲੱਸੀ ਨਾ ਦੇ।
ਨਹੀਂ, ਇੱਥੇ ਹੋਰ ਤੇ ਰੱਖ ਦੇ।
ਇਹਨੇ
ਮਾਮਾ ਧੀਆਂ ਕੱਤਣ ਲੱਗੀਆਂ ਗੁੱਡੀ ਨਾ ਗੁੱਡੀ ਜੋੜ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ।
ਚੱਲ ਭੈਣੇ ਤੂੰ ਪਾ ਹੁਣ।
ਪਾਉਂਦੀ ਨੀ ਪਾਵੇ ਨਾ।
ਪਾਊਗੀ ਪਾਊਗੀ,
ਪਾ ਦੇ ਗਦਾ।
ਪਾਓ ਬਈ। ਚੱਲ ਬਾਬਾ ਤੂੰ ਪਾ ਦੇ ਕੋਈ। ਇਹ ਤਾਂ ਰਵਿੰਦਰ ਗਰੇਵਾਲ ਹੀ ਲੱਗਦਾ। ਚਾ ਇਹਨੂੰ
ਕਹਿੰਦੇ ਮੀਂਹ ਨੀ ਪੈਂਦਾ ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਹਰੇ ਚਾਦਰੇ ਵਾਲਾ ਵਿੱਚ ਮੇਰਾ ਵੀਰ ਖੜਾ, ਹਰੇ ਚਾਦਰੇ।
ਫਿਰ ਤੱਕ ਆਈ ਹੋਊਗਾ।
ਆ ਓਏ ਆ ਪੁੱਤ ਆਮ ਕਰ ਐਸੇ ਨੀ ਪਾਉਣਾ।
ਨਹੀਂ ਨਹੀਂ, ਮੈਂ ਤਾਂ ਗੱਲ ਕਰਦਾ। ਹਰਾ ਚਾਦਰਾ ਹੁਣ ਗਾਰੇ ਚ ਕੌਣ ਲਾਊ?
ਪਾਏਗਾ ਪਾਉਂਦੇ ਆ। ਤੂੰ ਨਾ ਪਾਈ।
ਕੌਣ ਪਾਉਂਦਾ? ਠੀਕ ਆ, ਠੀਕ।
ਲਾਲ ਪਾਲੀ ਕਾਲਾ ਪਾਲੀ।
ਇਹਨੂੰ ਵੀ ਗਲ ਜੇ ਚਾਹੀਦੇ ਬੋਲੀ, ਜਾਣ ਕੇ ਨਹੀਂ ਪਾਉਂਦੀ ਹੁਣ।
ਭੈਣਾਂ ਭੈਣਾਂ ਕਦੇ ਨ ਲੜੀਆਂ, ਸਾਡੂ ਮਰ ਗਏ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ।
ਅੱਜ ਨੂੰ ਹੁਣ ਰੌਣਕਾਂ ਹੁਣ ਲੱਗੀਆਂ, ਹੁਣ ਲੱਗੀਆਂ ਇੱਕ ਸਾਰ ਰੌਣਕਾਂ ਹੁਣ ਲੱਗੀਆਂ। ਚਲੋ ਲੈ, ਇਹ ਤਾਂ ਬੋਲੀ ਛੱਡ ਦਿੰਦੀਆਂ ਯਾਰ, ਚੱਕਦੀਆਂ ਨਹੀਂ ਹੈਗੀਆਂ ਗੀਆਂ ਬੋਲੀ। ਚੱਲ ਕੰਮੇ ਭੈਣੇ ਪਾ। ਇਹ ਕਹਿੰਦੀ ਘੋੜੀ ਗਾਉਣੀ ਆ ਕੋਈ।
ਸਾਨੂੰ ਕੋਲ ਕਾਲਾ ਗਾਉਣਾ।
ਚੱਲ ਘੋੜੀ ਗਾ ਦੇ।
ਇਹ ਕਹਿੰਦੀ ਘੋੜੀ ਤੇ ਚੜਾਉਣਾ inder
ਮੈਂ ਉਹ ਲੱਡੂ ਪਾਟ ਦੀ ਗਾਉਂਦੀ ਤਾਂ ਸੀਗੀ, ਮੂੰਹ 'ਚ ਲਾ ਕੇ ਲੈ।
ਆ ਲੈ ਮੇਨ ਬਾਸ ਆ ਗਿਆ ਇੰਦਰ।
ਆਜੋ, ਇਹਨੇ ਤਾਂ ਉਹੀ ਪਾਉਣੀ ਆ, ਇਹ ਤਾਂ ਦੋ ਬੋਲੀਆਂ ਦੀ ਮਾਰ ਹੀ ਆ।
ਮੰਮੀ ਦੰਦ ਨਹੀਂ ਲਾ ਕੇ ਆਈ।
ਲੈ ਬੋਲੀ ਦੰਦਾਂ ਨਾ ਪੈਣੀ, ਇਹਨੇ ਚੱਕ ਦੇਣੀ ਆ ਜੀ। ਚਲੋ ਵੀ।
ਦੇਖੇ ਹੁਣ ਇਹ ਹੁਣ ਹੁਣ
ਹੁਣ ਮੰਮੀ ਨੂੰ ਡੈਡੀ ਨੂੰ ਛਪਾਤਾ।
ਹਾਏ ਹਾਏ ਪੰਮੀ, ਇੱਕ ਮੰਜਾ ਟੁੱਟਿਆ ਪਿਆ ਵੀ ਆ।
ਇੱਥੇ ਆ। ਹੈਪੀ ਤੂੰ ਇੱਥੇ ਆ ਜਾ।
ਆਮੀ ਬਾਬਾ ਨਾਨਕਾ, ਜਾਮੀ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਇੱਥੇ ਰੱਖ ਦੇ, ਫਿਰ ਚੱਕ ਲਾਂਗੇ ਕੋਈ ਨਾ।
ਲੈ ਤੂੰ ਤਾਂ ਬੋਲੀ ਫੇਰ ਛੱਡ।
ਆਵੇ ਸੁਨਖਿਆ ਭੈਣ ਭਾਈ ਨੱਚੀਏ,
ਇੱਧਰ ਨਿਕਲਣ
ਆ ਸੁਨੱਖੀਏ ਭੈਣਾ ਭੈਣਾ ਸੁੱਖੀਏ ਆ। ਹੁਣ ਆਈ ਆ ਕੁੜੀ ਬਹੁਤ ਖਰਾਬ ਆ।
ਚਰਨਾ ਬਲੌਗ ਬਣਾ।
ਹਾਂ, ਸਹੀ ਗੱਲ ਆ। ਇਹ ਜਮਾ ਨਹੀਂ, ਇਹਨੂੰ ਬਾਹਰ ਹੀ ਕੱਢੋ ਯਾਰ। ਹਾਂ, ਚੱਲ ਬਈ, ਚੱਲ ਬਈ, ਚਲੋ ਚਲੋ ਚਲੋ।
ਪੈਰਾਗ੍ਰਾਫ ਸ਼ੁਰੂ ਹੋ ਗਿਆ।
ਚੱਲ ਨਹੀਂ ਉਧਰੋਂ ਫਿਰ ਮਗਰੋਂ ਬੈਕ ਸਪੋਰਟ ਆ ਜਾਣੀ ਆ। ਭੁੱਲ ਗਈ।
ਗੋਡੇ ਗੋਡੇ ਚਾ ਬੇਬੀ ਲਾ ਲਿਆ ਮੈਂ ਤੇਰੇ ਵਿਆਹ ਚ।
ਉਹ ਤਾਂ ਘਰੇ ਹੀ ਬੋਲੂਗਾ ਪਾਈ ਜਾਂਦਾ ਤੂੰ।
ਆਹੋ, ਉਹੀ ਆ ਯਾਰ, ਲਾਡਲੇ ਵਿਆਹ ਦਾ, ਲਾਡਲੇ ਵਿਆਹ ਦਾ।
ਲੈ, ਘੋੜੀ ਦੇ ਦੇ ਇਹਨੂੰ ਗਾਣਾ ਨੂੰ, ਘੋੜੀ ਗਾਉਣੀ ਬਾਬਿਆਂ ਨੇ।
ਤੂੰ ਫਿਰ ਫਿਰ ਪਾ ਬੋਲੀ ਕੋਈ।
ਮੈਂ ਪਾ ਕੇ ਦਿੱਤੀ, ਦੋ ਹੀ ਬੋਲੀਆਂ ਆਉਂਦੀਆਂ।
ਲੈ, ਕੋਈ ਨਹੀਂ ਪਾਈ ਤੂੰ ਬੋਲੀ।
ਕੋਈ ਇਹ ਜਿਹੜਾ ਪਾਉਣੀ ਨਹੀਂ ਦੁਬਾਰੇ।
ਨਾ।
ਬੋਲਦਾ ਵਾ।
ਅੰਜਲੀ, ਤੁਮ ਪਾ ਦੋ ਹਿੰਦੀ ਮੇ।
ਹਾਏ,
ਚਲੋ ਬਈ।
ਇਹ ਕਿਹੜੇ ਕੋਲ ਇਹਨਾਂ ਆਏ ਸਾਡੇ ਵਿਆਹ ਚ ਆਏ ਨੱਚਦੀਆਂ, ਆਏ ਕੋਈ ਜਵਾਕਾਂ ਆਏ ਨੱਚਦੀਆਂ।
ਨਹੀਂ,
ਇਹ ਹਜੇ ਨਹੀਂ, ਹਜੇ।
ਅਸੀਂ ਆਪਦਾ ਪਹਿਲਾਂ ਹੀ ਫਿਊਜ਼ ਥੋੜੀ ਮੁਕਾਉਣੇ ਆ, ਹਜੇ ਤਾਂ ਟਾਈਮ ਆਉਣਾ।
ਹਾਂ, ਇਹ ਤਾਂ ਇਹ ਕੰਮੇ ਵੀ ਨਹੀਂ, ਕੰਮੇ ਦਾ ਹਜੇ ਇਹਦੇ ਕਾ ਕਾਪੀ ਤੇ ਲਿਖੀਆਂ ਬੋਲੀਆਂ। ਇਹ ਤਾਂ ਗਾਣਿਆਂ ਵਾਂਗੂ ਲਿਖੀ ਫਿਰਦੇ ਜਿਵੇਂ ਮਾਨਕ ਦੀ ਕੁੜੀ ਹੁੰਦੀ ਆ।
ਬਾਗਾਂ ਦੇ ਵਿੱਚ ਕੋਲ ਕੂਕਦੀ, ਬਾਗਾਂ ਦੇ ਵਿੱਚ ਬਿੰਦਾ ਕਸਮ ਜੇ ਮਿੰਨਤ ਕਰਾਂ ਪੇਕੇ ਜਾਣਾ, ਬਿੰਦਾ ਕਸਮ ਜੇ ਮਿੰਨਤ ਕਰਾਂ
ਆਓ ਦੇ।
ਪਿੱਛੇ ਸਪੋਰਟ ਲੱਗਣ ਵਾਲੀ ਹੈ ਤੇਰੀ।
ਪੇਕੇ ਜਾਣਾ, ਬਿੰਦਾ ਕਸਮ ਜੇ ਮਿੰਨਤ ਕਰਾਂ ਪੇਕੇ ਜਾਣਾ। ਜਦ ਮੈਂ ਤੁਰ ਗਈ ਪੇਕੇ ਜੈ ਬੁੱਢ ਕਲੱਛਣਾ
ਆਏ
ਮੈਨੂੰ ਕਹਿੰਦਾ ਪੇਕੇ ਨੀ ਆਉਂਦੀ, ਮੈਨੂੰ ਕਹਿੰਦਾ ਪੇਕੇ ਨੀ ਆਉਂਦੀ, ਮੈਂ ਜਾਂਦੀ ਪੇਕੇ, ਜੇ ਬੁੱਢ ਚੱਕ ਲੱਕੜਾ ਰੂੜੀ ਚੱਕ ਲੈ ਕੇ।
ਸੱਦ ਕੇ ਲਿਆਵਾਂ ਚਰਨੇ ਨੂੰ। ਕੀ ਕਹਿੰਦਾ
ਕੇ ਜੇ ਬੁੱਢ ਕਲੱਛਣਾ।
ਕੀ ਕਹਿੰਦਾ ਸੀਗਾ ਹੈਪੀ ਅੱਜ?
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਧੂ ਮਰ ਗਏ ਕਹਿ ਕੇ ਕੋਲਾਂ ਕੂਕਦੀਆਂ,
ਟਰੇ।
ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ।
ਤੇਰਾ ਮੇਰਾ ਪਿਆਰ ਭੈਣੇ ਬਾਂਦਰ ਦੀ ਵਿੱਚ
ਆ ਇੱਧਰ ਵੀ ਦੇਖ ਲਓ ਸਿਲੰਡਰ ਨਾਲ।
ਚੱਪਾ।
ਲੱਕੜਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ ਜਾ ਫੁਲਕਾਰੇ ਦੇਖਣਾ ਨੀ ਆਪਾਂ ਦੋਵਾਂ ਨੇ, ਫੁਲਕਾਰੇ ਦੇ
ਕਾਲੇ ਦੇਖਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ।
ਹੈਪੀ ਨੱਚੂਗੀ ਹੁਣ।
ਇਹਦਾ ਕੱਲ ਦਾ ਉਹ ਸ਼ਬਦ ਚੇਤੇ ਕਰ ਰਹੀ ਹੈ ਵੀ ਤੜਕੇ ਕਿਹੜਾ ਹਾਰਮੋਨੀਅਮ ਤੇ ਵਜਾਉਣਾ ਮੈਂ।
ਇਹਨੇ ਇੱਕੀ ਲੱਖ ਕੇ ਰਾਗ ਲਾਇਆ, ਨੰਗਲੀ ਹੋ ਗਈ ਸ਼ੁਰੂ ਬਾਅਦ ਵਿੱਚ ਗਲ ਚ ਆਵਾਜ਼ ਅੜ ਗਈ।
ਬਾਬਾ ਦਾ ਬਾਲਾ ਯਾਦ ਕਰਦਾ ਇਹਨੂੰ ਭੈਣ।
ਉਹ ਤਾਂ ਹੀ ਆ ਲੱਸੀ ਉਹਨੇ ਨੇ ਤਾਂ ਹੀ ਮੋੜੀ ਆ। ਲੱਸੀ ਮੋੜਤੀ ਇਹਨੇ ਵੀ ਮੇਰਾ ਗਲ ਖਰਾਬ ਨਾ ਹੋ ਜੇ। ਤੜਕੇ ਨੂੰ ਦੇਖੀ ਪਕੌੜੇ ਪਨੀਰ ਵਾਲੇ ਸਭ ਤੋਂ ਪਹਿਲਾਂ ਇਹਦੀ ਪਲੇਟ 'ਚ ਹੋਣਗੇ। ਹਾਂ।
ਅਹ ਕੀਰਤਨ ਤੇ ਕਿੰਨੇ ਸੇਵਾ ਲੈਂਦੇ ਆ?
ਚਲੋ ਜੀ।
ਪੱਚੀ ਸੌ ਵੀ ਲੈਂਦੇ ਆ, ਇਕੱਤੀ ਸੌ ਵੀ ਲੈਂਦੇ ਆ। ਚੜ੍ਹਦੀ ਕਲਾ ਚ।
ਚੜ੍ਹਦੀ ਕਲਾ 'ਚ ਹੀ ਰਹਿਣਾ ਚਾਹੀਦਾ। ਹੋਰ ਦੱਸ।
ਠੀਕ ਠਾਕ, ਵਧੀਆ।
ਕੋਈ ਵਿਆਹ ਦੀ ਤਿਆਰੀ ਹੈ?
ਪੂਰੀ ਫੁੱਲ।
ਕਿਹੜੇ ਕਿਹੜੇ ਗਾਣੇ ਗਾਉਣੇ ਆ ਵਿਆਹ ਤੇ?
ਹੈਂ?
ਕਿਹੜੇ ਕਿਹੜੇ ਗਾਣੇ ਗਾਉਣੇ ਆ ਵਿਆਹ ਤੇ?
ਗਾਣੇ ਬਥੇਰੇ ਗਾਵਾਂਗੇ ਆਪਾਂ।
ਨਾਨਕਿਆਂ ਦੀ ਰੇਲ ਬੰਨ ਦੇਣੀ ਆ।
ਹਾਂ, ਆਪਾਂ ਨਾਨਕੇ ਰੇਲ ਪੂਰੀ ਬੰਨਣੀ ਆ, ਆਪਾਂ ਘੱਟ ਨਹੀਂ ਰਹਿਣਾ ਨਾਨਕਿਆਂ ਨੂੰ।
ਹੂੰ।
ਆਪਾਂ ਬੇਇੱਜ਼ਤੀ ਨਹੀਂ ਕਰਾਉਣੀ ਆਪਾਂ ਨਾਨਕਿਆਂ ਤੋਂ।
ਨੱਕ ਨਹੀਂ ਵਢਾਉਣਾ ਆਪਣਾ।
ਆਪਾਂ ਫੁੱਲ ਉਹ ਕਰਨੇ ਵਾ।
ਹੂੰ।
ਅਗਲੇ ਨੂੰ ਪਤਾ ਵੀ ਦਾਦਕਿਆਂ 'ਚ ਦਮ ਹੈਗਾ।
ਹੂੰ, ਉਹੀ ਤਾਂ ਹੈ, ਪਤਾ ਤਾਂ ਲੱਗੇ ਵੀ ਦਾਦਕੇ ਆ ਆਪਾਂ।
ਹਾਂ, ਦਾਦਕੇ ਆ ਆਪਾਂ।
ਹੂੰ।
ਪੂਰਾ ਉਹ ਕਰਨਾ ਆਪਾਂ।
ਇਹਦੇ ਵਾਂਗੂ ਨੀ ਜਾਮਣਾ ਤੇ ਲੱਕ ਬੰਨੀ।
ਹਾਂ, ਇਹਦੇ ਵਾਂਗੂ ਸਾਹਮਣੇ ਦੇ ਲੱਗ ਕਰਨਾ ਵਾ। ਇਹਦੇ ਬਾਬੇ ਕੀਰਤਨ ਨਹੀਂ ਕਰਨਗੇ, ਗੀਤ ਨਹੀਂ ਗਾਉਂਦੇ ਆਪਣੇ ਨੂੰ। ਇਹਦੇ ਬਾਬੇ ਨੂੰ ਪਰੇ, ਬਾਬਾ ਜੀ ਸਾਡਾ ਸਾਥ ਦਿਓ।
ਬਾਬਾ ਮਾੜੇ ਕਰਦੀ ਆ ਸਾਡੇ ਵਿਹੜੇ ਦੇ ਵਿੱਚ ਜਾਮਣ, ਇਹ ਜਾਮਣ ਤੇ ਚੜਦੀ ਆ ਸਾਡੇ ਵਿਹੜੇ ਦੇ ਵਿੱਚ ਜਾਮਣ।
ਮਾਮਾ
ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਪਾ ਕੇ ਪਜਾਮਾ ਨਾਲ ਉੱਤੋਂ
ਕੀ ਦੇ ਲਾ ਲੈ।
ਟਾਈਮ ਕਿੰਨਾ ਹੋ ਗਿਆ? ਰਾਤ ਦੇ ਕਿੰਨੇ ਵਜੇ ਆ?
ਪਤਾ ਨੀ ਕਿੰਨੇ ਵੱਜ ਗਏ, ਗਿਆਰਾਂ ਬਾਰਾਂ ਵੱਜ ਗਏ ਹੋਣੇ ਆ।
ਚੱਲ ਖਾ ਤੇਰੇ ਹਿੱਸੇ ਦੇ।
ਹਾਏ ਨੀ ਮੈਂ ਮਰ ਜਾ। ਹੁਣ ਆ ਆ ਗਈ ਆ ਕੇ, ਇਹ ਰਹਿ ਗਈ ਸੀ।
ਅਮਨੇ ਚਾਦਰ ਤੇ ਨਵੇਂ ਦੋਲੇ ਦੇਖ ਬਣੇ ਦੋ।
ਇਹ ਰਹਿ ਗਈ ਸੀ ਹੁਣ।
ਇਹ ਚ ਤਾਂ ਸਮੈਲ ਆ ਰਿਹਾ।
ਲੈ ਆਏ ਨਾ ਸੁੱਟੋ, ਕਦਰ ਨਾ ਕਰੋ, ਤਿੰਨ ਸੌ ਰੁਪਏ ਕਿਲੋ ਆ ਵੀ ਰਹੇ।
ਹੋਰ ਭੈਣੇ, ਵਿਆਹ ਦੀ ਤਿਆਰੀ ਹੈ?
ਪੂਰੀ ਫੁੱਲ ਤਿਆਰੀ ਆ, ਹਨਾ ਵੀ।
ਹਮ, ਆਪਣੀ ਵੀ
ਕਰੀ ਜਾਂਦੇ ਇੰਜੋਏ ਆਪਾਂ।
ਜਾਮਣਾ ਖਾ ਕੇ ਜਾਮਣਾ ਢੇਰ ਲਾਈ ਲਵਾ ਭਰੀ ਬੈਠੇ ਡੱਬ ਆ ਲਵਾ ਦੇ ਲੈ। ਰਾਤ ਫਿਰ ਐਂ ਜੇ ਕਰੂ ਫਿਰ ਸਾਹ ਵੀ ਰੱਸੀ ਜੇ ਚੱਕਾਂਗੇ।
ਤਮਾਸ਼ਾ ਕਿਵੇਂ ਕਰਨਾ?
ਭੈਣ ਮਾਮਾ ਤੇ ਮਾਮੀ ਜੀ ਦੇ ਵਿਆਹ ਦੇ ਨਾ ਲੀੜੇ ਲੈਣ ਉੱਠ ਗਏ। ਜਦੋਂ ਲੀੜੇ ਲੈਣ ਉੱਠ ਗਏ ਤੇ ਮਾਮਾ ਕਹਿੰਦਾ ਭਾਈ ਮਾਮੀ ਕਢਾਈ ਗਈ, ਕਢਾਈ ਕਢਾ ਕਢਾ ਰੱਖੀ ਗਈ ਭੈਣੇ। ਤੇ ਜਦੋਂ ਆਣ ਮਾਮੀ ਕਹਿੰਦੀ ਭਾਈ ਬਿੱਲ, ਮਾਮਾ ਕਹਿੰਦਾ ਕਿੰਨਾ ਬਣ ਗਿਆ ਬਿੱਲ? ਜਦੋਂ ਭਾਈ ਨੇ ਕਿਹਾ ਐਡਾ ਵੱਡਾ, ਮਾਮੀ ਕਹਿੰਦੀ ਹਾਏ ਮੇਰਾ ਦਿਲ ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ ਐਡਾ ਵੱਡਾ ਬਿੱਲ। ਅੱਛਾ ਭੈਣ ਲੀੜੇ ਲੂੜੇ ਤੇ ਲੈ ਕੇ ਫਿਰ ਉਹ ਕਹਿੰਦੀ ਭਾਈ ਮਾਮੀ ਕਹਿੰਦੀ ਭੁੱਖ ਲੱਗੀ, ਚੱਲ ਹੁਣ ਆਪਾਂ ਚੱਲ ਗਏ, ਤੁਰ ਚੱਲ ਗਏ। ਉਹ ਉੱਥੇ ਹੈਗਾ ਹੋਟਲ ਰਾਹ 'ਚ, ਉਹ ਤਾਂ ਹੋਟਲ ਤੇ ਵੜ ਗਈਆਂ ਉੱਥੇ। ਭੈਣੇ ਮਾਮੀ ਕਹਿੰਦੀ ਦੂਜੇ ਨੇ ਮਾਮੀ ਨੇ ਚੱਕ ਲਿਆ ਲੱਡੂ ਭਾਈ ਦਾ ਜਾਣ ਸਾਰ। ਉਹ ਕਹਿੰਦਾ ਭਾਈ ਨੇ ਮਾਰੀ
ਕਹਿੰਦਾ ਇੱਥੇ ਹੀ ਲੱਡੂ ਰੱਖ ਨੀ ਕਹਿੰਦਾ, ਇੱਥੇ ਹੀ ਲੱਡੂ ਰੱਖ ਨੀ ਕਹਿੰਦਾ, ਇੱਥੇ ਹੀ ਲੱਡੂ ਰੱਖ
ਡੈਡੀ ਆ ਗਿਆ ਉੱਠ ਕੇ।
ਫੇ ਲੱਡੂ।
ਐਨੇ ਚੱਲ ਫੇਰ ਨਹੀਂ ਬੱਸ ਨਹੀਂ, ਫਿਰ ਉਹ ਕਹਿੰਦੇ ਚੱਲ ਆਪਾਂ ਫਿਰ ਇੱਥੇ ਭਾਈ ਦਾ ਰੇਟ ਨੂੰ ਵਾਲਾ ਭਾਈ ਦਾ ਵੀ ਆਪਾਂ ਚੱਲ ਹੁਣ ਗਾਂਹ ਹੋਰ ਦੇਖ ਲੈਣੇ ਆ।
ਬੱਸ ਚੜ ਕੇ
ਉੱਥੇ ਭਾਈ ਫਿਰ ਕੇਲਿਆਂ ਦੀ ਰੇਹੜੀ ਤੇ ਖੜ ਗਏ ਭਾਈ।
ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈਦਾ।
ਚਲੋ ਚਲੋ, ਰੁਕੋ ਨਾ।
ਮਾਮਾ ਮਾਮੀ ਨੂੰ ਸਮਝਾ
ਚੱਲ ਲੱਛਣ ਮਾੜੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜਦੀ ਆ। ਮਾਮੀ ਕੁੜੀ ਨੂੰ ਵੇਚ ਕੇ
ਮਾਮੀ ਕੁੜੀਓ ਨਿਕਲ ਲੈ ਚੜੇ ਕੇ ਡੱਬਾ ਜਵਾਬ
ਚੱਲੀ ਦੇਈ ਜਾਂਦੀ ਆ, ਹਾਇਓ ਮੇਰਿਆ ਰੱਬਾ, ਜਵਾਬ ਦੇਈ ਜਾਂਦੀ ਆ, ਹਾਇਓ ਮੇਰਿਆ ਰੱਬਾ।
ਮਾਮੀ ਕੁੜੀਓ ਨਿਕਲ ਚੱਲੀ।
ਹੁਣ ਹੋਰ ਕਿਤੇ ਪਾ ਲਓ।
ਨਿਆਣੇ ਨਿੱਕ ਜੇ ਕੋਟੜੀਏ ਤੇ ਵਿੱਚ ਮੇਰੇ ਦਾਣੇ ਨਿੱਕ ਜੇ ਕੋਟੜੀਏ।
ਮਾਮੀ ਕੁੜੀ ਨੂੰ ਵੇਚ ਕੇ ਅਸੀਂ ਹੈਲੀਕਾਪਟਰ ਪਾਉਣਾ, ਕਰਿਓ ਨਾਨਕਿਓ ਬਸ ਉੱਤੇ ਉੱਤੇ ਰਹਿਣਾ, ਗੁੱਸਾ ਨਾ ਕਰਿਓ ਨਾਨਕਿਓ ਬਸ ਉੱਤੇ ਉੱਤੇ ਰਹਿਣਾ।
ਗੁੱਸਾ ਨਾ ਆਪਾਂ ਉਹਨਾਂ ਨੂੰ ਪਹਿਲਾਂ ਹੀ ਬੋਲਾ ਪਾਵਾ ਦੱਸੇ ਜਾਂਦੇ ਆ, ਉਹ ਬਲੌਗ ਦੇਖਣਗੇ, ਫਿਰ ਉਹਨਾਂ ਨੇ ਕਹਿਣਾ ਵੀ ਐਂ ਕਿਉਂ ਉਤਾਰ ਕੇ ਅਸੀਂ ਐਂ ਉੱਤੇ ਉੱਤੇ ਰਹਿਣਾ। ਬੇਬੇ ਨੂੰ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਗੁੱਸਾ ਨਾ ਕਰਿਓ ਜੀਜਾ ਜੀ ਅਸੀਂ ਉੱਤੇ ਉੱਤੇ ਰਹਿਣਾ,
ਗੁੱਸਾ ਨਾ ਕਰਿਓ ਜੀਜਾ ਜੀ ਅਸੀਂ ਉੱਤੇ ਉੱਤੇ ਰਹਿਣਾ। ਇਹ ਚੁੰਨੀਆਂ ਨਾਲ ਫੂ ਫੂ ਕਰਕੇ।
ਇਹ ਲਾਵੇ ਤੇ ਲਿਆ ਤਾਣਾ ਰੂਏ ਪੇਕਿਆਂ ਦੀ, ਲਾਵੇ ਤੇ ਲਈ
ਦੇਸੀ ਲੱਡੂ
ਪਕੌੜੇ ਜੰਮੇ ਸੀ ਜੌੜੇ, ਉਹ ਜੋੜੇ ਖੜਾਵਣ ਗਈਆਂ ਵੇ ਇੰਦਰਜੀਤ ਤੇਰੀਆਂ ਨਾਨਕੀਆਂ। ਐਂ ਕਹਿਣਾ। ਖਾਦੇ ਸੀ ਵਿਸ਼ ਜੰਮੇ ਸੀ ਰੇਸ਼, ਉਹ ਖੇਡਾਂ ਪਵਾਵਣ ਗਈਆਂ ਵੇ ਇੰਦਰਜੀਤ ਤੇਰੀਆਂ ਨਾਨਕੀਆਂ। ਖਾਦੀਆਂ ਸੀ ਖਿੱਲਾਂ ਜੰਮੀਆਂ ਸੀ ਇੱਲਾਂ, ਉਹ ਅੰਬਰੀ ਡਾਰੀ ਲਾਵਣ ਗਈਆਂ ਵੇ ਇੰਦਰਜੀਤ ਤੇਰੀਆਂ।
ਜੰਮੇ ਸੀ ਡੱਡੂ ਤਾਂ ਛੱਪੜ
ਛੱਪੜਾਂ ਨੂੰ ਗਈਆਂ।
ਦੁਬਾਰਾ।
ਗੁੱਸਾ ਨਾ ਕਰਿਓ ਨਾਨਕਿਓ ਬਸ ਲੰਮੇ ਰੂਟ ਤੇ ਪਾਉਣੀ,
ਗੁੱਸਾ ਨਾ ਕਰਿਓ ਨਾਨਕਿਓ ਅਸੀਂ ਲੰਮੇ ਰੂਟ ਤੇ ਪਾਉਣੀ।
ਹੂੰ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕੋ ਝੂਟਾ ਲੈਣਾ ਤੇ ਝੂਟਾ ਤੇ ਝੂਟਾ ਲੈਣਾ।
ਮਾਮੀ ਕੁੜੀ ਨੂੰ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਅਸੀਂ ਚਿੱਤ ਲੋਚਦਾ ਬਸ ਇੱਕੋ ਹੀ, ਬਸ ਇੱਕੋ ਹੀ।
ਨਾ ਕਰਿਓ ਨਾਨਕਿਓ, ਅਸੀਂ ਇੱਕੋ ਹੀ ਝੂਟਾ ਲੈਣਾ।
ਆਲੇ ਮੇਰੇ ਲੋ ਗਈ।
ਮਾਮੀ ਵੇ ਮਾਮੀ ਕੁੜੀ ਨੂੰ ਵੇਚ ਕੇ ਅਸੀਂ ਨਾਟ ਗਿਆਰਾਂ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਇੱਕੋ ਹੀ ਕਿੱਲਾ ਪਾਉਣਾ।
ਉਹਨਾਂ ਕਿਹਾ ਬਸ
ਗੁੱਸਾ ਨਾ ਕਰਿਓ ਨਾਨਕਿਓ। ਚੱਲ ਹੁਣ ਆਪਾਂ ਗੀਤ ਗਾਉਣਾ ਸਿੱਖ ਲਈਏ। ਕਿੱਧਰ ਗਈਆਂ
ਗਈਆਂ ਵੇ ਇੰਦਰ ਤੇਰੀਆਂ ਨਾਨਕੀਆਂ।
ਇੰਦਰ ਤੇਰੀਆਂ ਨਾਨਕੀਆਂ। ਹੋਰ ਬ੍ਰੇਕ ਜੀ ਵੀ ਕੱਢਿਆ ਕਰ, ਉੱਥੇ ਚ ਬ੍ਰੇਕ ਲਾ ਲੈਣੀ ਆ।
ਉਹ ਤਾਂ ਛੱਪੜਾਂ ਤੇ ਗਈ।
ਆਏ ਨਹੀਂ ਕਾ ਛੱਪੜਾਂ ਨੂੰ ਪੈਣੇ ਨੇ। ਖਾ ਮੈਂ ਡਾਲਰ ਉਹ ਕਾ ਅਮਰੀਕਾ ਚੋਂ ਆਏ ਹੁਣ ਵੀ ਟਿਕਟ ਤਾਂ ਕਰਾਉਣੀ ਪੈ। ਉਹ ਕਹੇ ਤੂੰ ਟਿਕਟ ਕਰਾ, ਉਹ ਕਹਿੰਦੇ ਭੈਣ ਮੇਰੇ ਕੋਲ ਡਾਲਰ ਹੈ ਨਹੀਂ, ਮੇਰੇ ਕੋਲ ਮੌਕੇ ਤੂੰ ਤਾਂ ਮੈਂ ਉੱਥੇ ਲੀੜਾਂ ਦੀ ਦੁਕਾਨ ਤੇ ਦੀ ਆਈ ਸਾਰੇ ਐਡਾ ਬਿੱਲ ਬਣਾਤਾ ਉੱਥੇ ਤੇ।
ਜਾ ਗਈ। ਹਾਂ ਹਾਂ,
ਤੇ ਉਹ ਕਹਿੰਦੇ ਭਾਈ, ਕਹਿੰਦਾ ਲੜੋ ਨਾ ਭਾਈ, ਉਹ ਕਹਿੰਦਾ ਟਿਕਟ ਕਟਾ ਨਹੀਂ ਜੱਫੀ ਪਾ, ਜੱਫੀ ਪਾ, ਟਿਕਟ ਕਟਾ ਨਹੀਂ ਜੱਫੀ ਪਾ, ਟਿਕਟ ਕਟਾ ਨਹੀਂ ਜੱਫੀ।
ਨਹੀਂ ਤੇ ਜੱਫੀ ਪਾ।
ਦੋਈ ਕੁੜੀਓ ਬੁੜਾ ਮਰ ਗਿਆ, ਬੁੜੀ ਨੂੰ ਲੈ ਗਿਆ।
ਓਏ ਡੈਡੀ
ਦੋਈ ਕੁੜੀਓ ਬੁੜਾ ਮਰ ਗਿਆ।
ਓਏ।
ਰਾਤ ਨੂੰ ਹਾਜ਼ਮ ਨਹੀਂ ਆਉਂਦਾ ਹੁੰਦਾ ਤਾਂ। ਹਾਂ, ਜਾਮਣਾ ਦੀ ਲੱਗੀ ਪਈ ਆ ਚੂੰਡ ਤੇ ਚੂੰਡ ਸਿੱਟੀ ਜਾਂਦੀ ਆ, ਜਿਵੇਂ ਉਹ ਨਹੀਂ ਖਾਇਆ ਤੇ ਗਲਾਸ ਭਰਤਾ ਦੇਖ ਲੈ ਲੈ ਜਿਵੇਂ ਬੁਲਬੁਲ ਨੀ ਟੌਕ ਟੌਕ ਸੜ ਸਾਡੇ ਜਾਮਣ ਤੇ ਬੁਲਬੁਲ ਕਾਟ ਮੈਂ ਟੌਕ ਟੌਕ ਤੇ ਉਹ ਗੱਲ ਇਹਦੀ ਆ।
ਜਾਮਣਾ ਤੇ ਚੋਰ ਦਿੱਤਾ ਗਲਾਸ ਪਰ। ਹੂੰ
ਲੈ ਲੈ ਨੂਣ ਵੀ ਕੋਲੇ ਰੱਖ ਵੀ ਡੱਬਾ ਦੱਸ ਲੋੜਾ ਆ ਗਿਆ ਜਾਮਣਾ ਦੀ ਡੈਗ ਡੁੱਲ ਗਈ ਇਹ ਥੱਲੇ
ਆ ਸਾਰਾ ਭਰਿਆ ਹੋਇਆ ਸੀ ਜਿਹੜਾ ਇਹ ਖਾ ਗਈ ਆ।
ਦੇ ਲਾ।
ਚਲੋ ਹੁਣ ਬਰੰਟ ਕਰ ਦੋ, ਬੰਦ ਕਰ ਦੋ ਬੋਲੀਆਂ ਡਾਲੀ ਪਾ ਕੇ।
ਚੱਲ ਕੰਮੇ ਬਾਤ
ਕਰੋ ਬਹੁਤ ਬੋਲੀਆਂ।
ਕਰੋ
ਉਹ ਉਹ ਵਾਲੇ ਤਾਂ ਇੰਨਾ ਲੱਗ ਪਿਆ ਵੇ
ਬਹੁਤ ਬੋਲੀਆਂ, ਬਹੁਤ ਬੋਲੀਆਂ ਪਾਈਆਂ ਨੀ ਅੰਟ ਬਰੰਟ ਕਰੋ।
ਆਹ ਦੇਖੋ ਸਾਡੀ ਬੁੜੀ ਹੋਈ ਪਿਆ
ਮੋੜ ਦੇ, ਮੋੜ ਦੇ, ਚੱਲ ਭੱਜ ਜਾ।
ਮੋੜ।
ਏ ਹਾਂ, ਕੀ ਕੀ ਕੀਤਾ ਜੀ? ਮੋੜ ਦੇ, ਮੋੜ ਦੇ, ਆ ਗਿਆ। ਪ੍ਰਕਾਸ਼ ਵਾਲਿਆਂ ਦੇ ਚੱਲਦੇ ਅੱਜ ਫੇਰ। ਉਦੋਂ ਹਨੇਰਾ ਹੋ ਗਿਆ ਸੀਗਾ, ਅੱਜ ਲੈ ਕੇ ਆਵਾਂ ਕੁੜਤਾ ਪਜਾਮੇ। ਆ ਜਾਓ ਚਾਦਰ ਆਵੋ, ਇਹ ਇਕੱਠੇ ਕਰਦੇ, ਇਹ ਤਾਂ ਲੈ ਲਿਆ ਆਪਾਂ ਹੁਣ। ਉਦੋਂ ਰਾਤ ਨੂੰ ਵੀ ਇਹੀ ਦੇਖਿਆ ਸੀ, ਫਿਰ ਭੁਲੇਖਾ ਪੈ ਗਿਆ। ਉਦੋਂ ਰਾਤ ਨੂੰ ਪਤਾ ਨਹੀਂ ਲੱਗਦਾ ਸੀਗਾ, ਰੰਗ ਬਾਹਲੇ ਮਿਕਸ ਹੋਈ ਜਾਂਦੇ, ਇੱਕ ਲਾਈਟਾਂ ਵਾਲੀਆਂ ਪੈਂਦੀਆਂ ਸੀ। ਚਾਦਰੇ ਦਿਖਾ ਦੇ ਵੀਰੇ ਡੱਬੀ ਵਾਲੇ। ਹਾਂ,
ਬਾਹਰ ਭੇਜ ਦੇ ਵੀਰੇ।
ਉਹਦਾ ਧਿਆਨ ਕਿੱਧਰ ਹੈ ਦੇਖ।
ਓਏ ਤੈਨੂੰ ਹੀ ਕੱਪੜੇ ਲੈ ਕੇ ਨਾਲ ਤਾਂ ਲਿਆਂਦਾ, ਬਾਹਰ ਝਾਕੀ ਜਾਂਦਾ, ਬਾਹਰ ਕੀ ਆ? ਹੈਲੋ, ਉਹ ਜਦੋਂ ਵਿਆਹ ਵਿਊ ਹੋਣਾ ਉਦੋਂ ਹੀ ਹੋਣਾ ਤਾਂ ਯਾਰ, ਐਂ ਬਾਹਰ ਦੇਖੀ।
ਹੈਲੋ।
ਫਿਰ ਹੁਣ ਆਜ਼ਾਦੀ ਆ ਸਾਨੂੰ, ਤੇਰੇ ਤਾਂ ਬੰਨਿਆ ਗਿਆ।
ਹਾਂ, ਆਜ਼ਾਦੀ ਹੈਗੀ ਆ, ਤੈਨੂੰ ਇਹ ਗੱਲ ਮੰਨ ਲੈਣਾ ਤੇਰੀ
ਇਹ
ਆਜ਼ਾਦੀ ਆ। ਥੱਲੜੀ ਵੀ ਮੰਗਦੀ ਆ, ਆਹ ਢਿੱਡ ਵੀ ਆਜ਼ਾਦੀ ਮੰਗਦਾ ਵੀ ਮੂੰਹ ਮੂੰਹ ਤੇ ਕੰਟਰੋਲ ਕਰ।
ਉਹ ਤਾਂ ਦਾ ਕੰਟਰੋਲ ਹੀ ਐਵੇਂ ਵਧੀਆ।
ਐਵੇਂ ਕਹਿੰਦਾ ਮਾਮਾ।
ਡੱਬਾ ਦਾ ਕਿਲੋ ਵਾਲਾ ਕੱਲਾ ਹੀ ਮੰਮਾ ਹਵਾ ਲਵਾ ਦਿੰਦਾ ਉਹਨੂੰ।
ਮੈਂ ਕਮੈਂਟਾਂ 'ਚ ਕਹੀ ਜਾਂਦਾ, ਕਹਿੰਦੇ ਕੇਕ ਇਕੱਲਾ ਹੀ ਖਾ ਗਿਆ ਉਹ। ਹੈ ਓਏ, ਕਮੈਂਟਾਂ 'ਚ ਕਹਿੰਦੇ ਪੀਤਾ ਕੇਕ ਇਕੱਲਾ ਹੀ ਖਾ ਗਿਆ, ਕਹਿੰਦੇ ਕਿਸੇ ਨੂੰ ਦਿੱਤਾ ਵੀ ਆ ਕੇਕ ਵੀ ਨਹੀਂ।
ਥੱਲੇ ਨਹੀਂ ਖਾਣਾ ਉਹ ਕਿੱਡਾ ਕਿਸੇ ਏਡਾ ਕੁ
ਚਾਦਰੇ ਚਾਦਰੇ ਚਾਦਰਾ ਕਿਹੜਾ ਲਈਏ? ਉਲਝ ਗਿਆ ਕੰਮ ਚਾਦਰੇ ਵਾਲਾ ਯਾਰ। ਹੂੰ ਬਾਹਲੇ ਆ ਚਾਦਰੇ, ਦੇਖਣਾ ਪੈਣਾ, ਕਨਫਿਊਜ਼ ਹੋ ਗਿਆ ਕੰਮ। ਅੰਕਲ ਤੋਂ ਕਰਾਉਣਾ ਡਿਸਾਈਡ। ਇਹ ਸੋਹਣਾ ਲੱਗੂ ਅੰਕਲ ਚਿੱਟੇ ਨਾਲ।
ਹਾਂ ਹਾਂ, ਚਿੱਟੇ ਨਾਲ ਵਧੀਆ ਲੱਗੂ ਮੁੰਡੇ ਮੁੰਡੇ ਦਾ ਵਿਆਹ ਹੋਇਆ। ਉਹ ਤਾਂ ਬੁੜਾ ਰੰਗ ਆ ਥੋੜਾ।
ਆਹ ਤਾਂ ਫਿਰ ਬੁੜਿਆਂ ਵਾਲੇ ਆ ਗਏ।
ਆ ਬੁੜੇ ਰੰਗੇ ਆ ਗਏ।
ਹਾਂ, ਉਹਦਾ ਰੰਗ ਬੁੜਿਆਂ ਵਾਲੇ ਆ ਗਿਆ, ਮੁੰਡਿਆਂ ਵਾਲਾ ਰੰਗ ਆ ਇਹਦੇ ਵਿੱਚ ਇੱਕ ਹੀ ਰੰਗ ਆ ਮੁੰਡਿਆਂ ਵਾਲਾ ਬਸ ਇਹ 'ਚ, ਹੋਰ ਕੋਈ ਵੀ ਹੈ ਨਹੀਂਗਾ।
ਹਾਂ, ਇਹ ਤਾਂ ਬੁੜਿਆਂ ਵਾਲੇ ਆ ਗਏ। ਹੂੰ।
ਹੈ ਨਹੀਂ, ਉਹ ਬਣੀ ਉਹਦੇ ਨੂੰ ਨਹੀਂ ਮੈਚ। ਹਾਂ ਹਾਂ, ਪਿਓਰ ਚਿੱਟਾ ਨਾ, ਵਾਈਟ ਆ ਨਾ।
ਆਹ ਵੀ ਜ਼ਿਆਦਾ ਕਲਰ ਵਧੀਆ ਕੁੜਤਾ। ਚਿੱਟੇ ਨਾਲ ਹੀ ਮੈਚਿੰਗ ਕਰਕੇ ਦੇਖ ਲਓ, ਕਿੰਨਾ ਵਧੀਆ ਲੱਗੂਗਾ।
ਹਾਂ
ਚਿੱਟੇ ਕੱਪੜਾ ਲਈ ਬਈ, ਚਿੱਟਾ ਚੱਕ ਕੇ ਆਪਾਂ ਨਾਲ ਲਾ ਕੇ ਦੇਖ ਲੈਨੇ ਹੁਣੀ।
ਚਿੱਟਾ ਲਿਆਈ ਉਰੇ ਕੱਪੜਾ।
ਆਹ ਫਿਰ ਜਾਂ ਤਾਂ ਆਹ ਕਰ ਲਾ ਜਾਂ ਵਧੀਆ।
ਮੈਂ ਅੰਕਲ ਹੁਣ ਤਜਰਬਾ ਵੱਡਾ ਆਪਾਂ ਮੈਂ
ਤਾਂ ਹੀ ਤਾਂ ਸੱਦਿਆ ਅੰਕਲ ਨੂੰ, ਮੈਂ ਕਿਹਾ ਅੰਕਲ ਨੂੰ ਬੁਲਾਈ ਲੈ, ਦੇਖੀ ਜਾਊ।
ਨਹੀਂ, ਆ ਦੇਖ, ਸੋਹਣਾ ਲੱਗਦਾ ਨਾ, ਕਿੰਨਾ ਵਧੀਆ ਕਲਰ ਆ।
ਹਾਂ, ਹੋਰ ਇਹਨੇ ਚਿੱਟੇ ਨਾਲ ਵਧੀਆ ਲੱਗਣਾ।
ਕੋਈ ਵੀ ਨਹੀਂ ਆਏ ਕਹੂਗਾ ਵੀ ਨਹੀਂ ਵਧੀਆ ਗਾ।
ਹੂੰ ਹੂੰ
ਚਿੱਟਾ
ਉਹ ਤਾਂ ਬੁੜਿਆਂ ਜਿਹਾ ਵਾਲਾ ਕਲਰ ਆ, ਉਹ ਨੀ ਸੋਹਣਾ ਲੱਗਦਾ।
ਉਹ ਸਾਰੇ ਰੰਗ ਬੁੜਿਆਂ ਵਾਲੇ ਆ।
ਗੱਲ ਤਾਂ ਜਾਇਜ਼ ਆ, ਸਹੀ ਗੱਲ।
ਹੂੰ
ਅਸੀਂ ਜਿਹੜਾ ਕਲਰ ਲੈ ਜਾਈਏ ਪਸੰਦ ਕਰਕੇ, ਘਰੇ ਪੁੱਛਣਗੇ, ਪੁੱਛਦੇ ਆ, ਕਹਿਣਗੇ ਕਿੱਥੋਂ ਲਏ ਆ ਤੁਸੀਂ ਇਹ?
ਯਾਰ ਚੱਲ ਫਿਰ ਦੇਖ ਲੈਂਦੇ ਆ, ਇਹ ਲੈ ਲੈਂਦੇ ਆ।
ਇਹ ਕਰਵਾ ਲੈਣਾ ਕਿੰਨੇ? ਇੱਕ ਦੋ ਤਿੰਨ।
ਕੀ ਰੇਟ ਚ ਹੈ? ਤਿੰਨ ਸੌ ਪਝੱਤਰ ਰੁਪਏ ਮੀਟਰ ਹੈ।
ਵੀਰੂ ਨੂੰ ਦੇ ਕੇ ਆਈਏ ਕੁੜਤੇ ਪਜਾਮੇ ਚਾਦਰੇ ਸਵਾਉਣੇ। ਆਪਣੇ ਸਾਰੇ ਲੀੜੇ ਲੂੜੇ ਵੀਰੂ ਤੋਂ ਹੀ ਬਣਦੇ ਆ, ਵਧੀਆ ਬਣਾਉਂਦਾ ਬਾਈ ਕੱਪੜਾ।
ਸਾਨੂੰ ਫਿਰ ਹੈ ਤਾਂ ਵੀ ਢਿੱਡ ਜਿਹਾ ਵਧਿਆ ਤਾਂ ਨਹੀਂ?
ਇਹ ਤਾਂ ਬੁੜਿਆਂ ਵਾਲੀ ਆ।
ਸੈੱਟ ਆ ਉਵੇਂ ਹੀ ਆ।
ਹਾਂ, ਉਹ ਤਾਂ ਲਾ ਦੇ, ਮੈਂ ਕਿਹਾ ਵੀ ਡਾਈਟ ਫੋਲੋ ਕਰਦਾ।
ਤੇ ਉਹ ਜਿਹੜਾ ਪਜਾਮਾ ਜਿਹਾ ਉਹ ਮੈਂ ਦੇਖਿਓ ਜਿਹਾ ਫੜਮਾ ਰੱਖਣਾ ਥੋੜਾ ਜਿਹਾ, ਉਹ ਮੈਨੂੰ ਲੱਗਦਾ ਅੰਕਲ ਨੇ ਉਦੋਂ।
ਉਨਤਾਲੀ ਕਰਤਾ ਸੂਟ ਇਹਦਾ ਮੈਂ ਪੂਰਾ, ਸਾਢੇ ਉਨਤਾਲੀ ਸੀ।
ਹਾਂ, ਪਹਿਲਾਂ ਕਿੰਨਾ ਸੀ ਆਪਣਾ? ਪਠਾਣੀ ਦਾ ਤੁਸੀਂ ਆਪਦੇ ਹਿਸਾਬ ਨਾਲ ਉਹਦਾ ਵੀ ਉਨਾ ਹੀ ਰੱਖਿਆ ਜਾਊ, ਪਠਾਣੀ ਦਾ ਸੇਮ ਹੀ ਰੱਖਿਆ ਜਾਊ, ਘੱਟ ਵੱਧ?
ਲੰਬਾਈ ਸੇਮ ਹੀ ਆਉਣੀ ਆ, ਉਹ ਚ ਮੂਹਰੀ ਉਹਦੀ ਘੱਟ ਆਊਗੀ ਪੰਦਰਾਂ।
ਠੀਕ ਆ। ਆ ਵੀ ਉਹ ਚ ਬਲ ਜਿਹਾ ਨਾ ਪਵੇ ਹਨਾ।
ਠੀਕ ਆ, ਕਮਰ ਇੰਨੀ ਬਣਨੀ। ਕੁੜਤਾ ਇੱਕ ਜਿਹੜਾ ਸਕੇਟ ਆ,
ਹੂੰ, ਆਹ ਸਿੰਪਲ ਰੱਖ ਲੈ ਜਮਾਂ।
ਹਾਂ
ਇਹ ਬਣਾਉਣਾ ਬੈਨ ਵਾਲਾ ਤੇ ਘੇਰਾ ਬਾਹਰ ਕੱਢਣਾ।
ਹਾਂ, ਇਹਦਾ ਜਿਹੜਾ ਘੇਰਾ ਖੁੱਲਾ ਜਿਹਾ ਬਾਹਰ ਨੂੰ ਆਉਣਾ।
ਘੇਰਾ ਬਾਹਰ ਨੂੰ ਆ, ਇਹਦੀ ਘੇਰਾ ਕੱਢ ਦਾਂਗੇ।
ਹੂੰ
ਅਹ ਜਿਵੇਂ ਹੁਣ ਇੱਥੋਂ ਇੱਕੀ ਆ ਤੇ ਉਹ ਤੇਈ ਕਰ ਦਾਂਗੇ, ਇੰਚ ਚ ਬਾਹਰ ਨੂੰ ਹੋ ਜਾਊਗਾ, ਬਹੁਤ ਆ ਜ਼ਿਆਦਾ ਫਿਰ ਬੁਰਾ ਲੱਗੂਗਾ।
ਬਾਹਲਾ ਬਾਹਲਾ ਹੀ ਭੈੜਾ ਲੱਗਦਾ।
ਇਹ ਸੂਟ ਹੋ ਗਏ, ਉਹ ਚਾਦਰੇ ਹੋ ਗਏ। ਕਮਾਲ ਬੀਰੂ ਨੇ ਕਰਨਾ। ਚੱਲੋ ਸੇਵਕਾ ਲੁਧਿਆਣੇ ਚੱਲ ਗਏ। ਜਗਰਾਵਾਂ ਤੋਂ ਤਾਂ ਨਿਬੜ ਗਿਆ ਕੱਪੜਿਆਂ ਦਾ ਕੰਮ।
ਹੈ ਨਹੀਂ ਇੱਥੇ ਤਾਂ ਕੁਛ ਖਤਮ ਆ ਕਹਾਣੀ।
ਹਾਂ, ਸਾਰਾ ਕੁਝ ਦਿਆਂ ਦਾ ਆਪਾਂ ਸਿਆਉਣਾ, ਇੱਥੇ ਕਹਾਣੀ ਖਤਮ ਆ ਹੁਣ।
ਸਿਉਣਾ ਦੇ ਜਾਂਦਾ।
ਹੁਣ ਆਪਾਂ ਚੱਲਦੇ ਆਂ ਲੁਧਿਆਣੇ, ਉੱਥੇ ਦੇਵਾਂਗੇ ਕੋਟ ਪੈਂਟ ਵਾਲਾ ਜਿਹੜਾ ਉਹ ਮੇਚਾ, ਕੋਟ ਪੈਂਟ ਵਾਲਾ ਮੇਚਾ ਦੇ ਕੇ ਫਿਰ ਆਪਾਂ ਜਮਾਂ ਵਿਹਲੇ ਆ।
ਚੱਲ ਉਹ ਇਹਨੂੰ ਕੀ ਗੈਪ ਘੱਟ ਦਿਆ ਕਰ ਤੂੰ।
ਫਿਰ ਕੱਲ ਨੂੰ ਅੱਜ ਇਹ ਨਿਬੜ ਜੂ, ਕੱਲ ਨੂੰ ਫੇਰ ਕਾਟਾਂ ਦੇ ਕੰਮ।
ਆਲਾ ਪੋਕ ਜਾ।
ਕਾਟ ਵੀ ਥੋੜੇ ਹੀ ਰਹਿ ਗਏ ਬਸ, ਹੁਣ ਤਾਂ ਲੈ ਲਿਆ ਕੰਮ। ਇਹ ਨਾ ਲੈ ਕੇ ਆਈਏ ਵਿਆਹ ਤੇ ਆ ਹਨਾ, ਨਾਲੇ ਜਿਹਨੇ ਗਾਉਣਾ ਗੁਣਾ ਆਊਗਾ ਤੇਰੇ ਵਰਗੇ ਮੂਹਰੇ ਬੋਲੀਆਂ ਪਾਈ ਜਾਊ ਇਹਦੇ ਨਹੀਂ।
ਆ ਵੀ ਸਹੀ ਆ ਓਏ। ਹਾਂ, ਬੋਲੀਆਂ ਬਾਦ ਨਹੀਂ, ਸਹੀ ਆ ਓਏ।
ਪਾ ਆ ਨੇ ਮਜ਼ਾਕ ਨਾ ਮਜ਼ਾਕ ਰਿਹਾ।
ਹਾਂ
ਨਾਲੇ ਸਾਰੀਆਂ ਬੁੜੀਆਂ ਦੇ ਚਾਅ ਪੂਰੇ ਹੋ ਜਾਣਗੇ, ਜਿਹਨੇ ਬੋਲੀਆਂ ਬੋਲੀਆਂ ਪਾ ਪਾ ਥੱਕੀ ਜਾਊ, ਨਾਲ ਦੀ ਨਾਲ ਗੱਡੀ 'ਚ ਭਾਈ ਲਈ ਜਾਵਾਂਗੇ।
ਹਾਂ, ਜੈਸੇ ਨੇ ਨੂੰ ਸਟੀਅਰਿੰਗ ਜਿਹਾ ਬਣਾ ਦਾਂਗੇ।
ਹਾਂ,
ਇਹ ਅੱਗੇ ਨਗਰ ਕੀਰਤਨ ਤੇ ਆਪਣੇ ਜਾਂਦੇ ਤੇ
ਹੁਣ ਵੀ ਜਾਂਦੇ ਆ, ਹੁਣ ਵੀ ਜਾਂਦੇ ਆ ਨਗਰ ਕੀਰਤਨ ਤੇ ਤਾਂ।
ਹੁਣ ਆਹੋ ਐਤਕੀ ਨਹੀਂ ਸੀਗਾ ਯਾਰ, ਐਤਕੀ ਐਤਕੀ ਸੁਣਿਆ ਨਹੀਂ।
ਆਹੋ, ਐਤਕੀ ਨਹੀਂ ਸੀਗੇ। ਆਪਾਂ ਆਏ ਆ ਹਰਪ੍ਰੀਤ ਵੀਰੇ ਕੋਲੇ। ਬਾਈ ਕੋਈ ਜਾਣ ਪਛਾਣ ਦਾ ਮੁਮਤਾਜ ਹੀ ਨਹੀਂ ਹੈਗਾ, ਤੁਸੀਂ ਸਾਰੇ ਹੀ ਜਾਣਦੇ ਹੋ। ਡਾਕਟਰ ਮੋਬਾਈਲ ਦੇ ਡਾਕਟਰ ਐਪਲ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਪਲ ਦਾ ਕੰਮ ਹੋਵੇ ਬਾਈ ਹੁਣੀ ਮਿੰਟਾਂ ਸਕਿੰਟਾਂ 'ਚ ਹੱਲ ਕਰ ਦਿੰਦੇ ਆ, ਕਿ ਨਹੀਂ ਵੀਰੇ?
ਹਾਂ ਬਾਈ, ਰਾਈਟ ਆ ਜੀ।
ਤੇ ਬਾਕੀ ਤੁਸੀਂ ਬਾਈ ਨੂੰ ਸਾਰੇ ਜਾਣਦੇ ਹੋ, ਇੰਟਰਵਿਊ 'ਚ ਵੀ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਬਾਈ ਨੂੰ, ਤੇ ਆਪਣੇ ਭਰਾ ਨੇ। ਸੋ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਫੇਸਬੁੱਕ ਦਾ ਕੰਮ ਹੋਵੇ, YouTube ਦਾ ਕੰਮ ਹੋਵੇ, ਇੰਸਟਾਗ੍ਰਾਮ ਤੇ ਡਾਕਟਰ ਐਪਲ, ਐਪਲ ਦਾ ਤਾਂ ਮੈਂ ਕਹਿੰਦਾ ਬਾਈ ਪੂਰਾ ਹੀ ਮਾਹਰ ਆ, ਕਿ ਨਹੀਂ ਵੀਰੇ?
ਹਾਂਜੀ ਬਾਈ।
ਬਾਈ ਦੀ ਜਿਹੜੀ ਸ਼ਾਪ ਆ ਉਹ ਹੈਗੀ ਆ ਮਾਡਲ ਟਾਊਨ 'ਚ। ਪਹਿਲਾਂ ਉੱਧਰੋਂ ਪਹਿਲਾਂ ਉੱਧਰ ਹੁੰਦੀ ਆ ਨਾ ਵੀਰੇ, ਮਗਰ ਹੁਣ ਇੱਧਰ ਲੈ ਆਂਦੀ ਆਪਾਂ।
ਬਾ ਬਾਈ, ਇਹ ਆਪਣੀ ਲੈ ਕਰ ਲੈਣੀ ਆਪਾਂ ਇਕੱਠਾ।
ਬਾ ਠੀਕ ਆ। ਸੋ ਬਾਈ ਨੂੰ ਅੱਜ ਵਿਆਹ ਦਾ ਕਾਰਡ ਦੇਣ ਆਏ ਆ।
ਅੱਜ ਬਾਈ ਦੇ ਵਿਆਹ ਦਾ ਡੱਬਾ ਆ ਗਿਆ। ਬੋਲੀਆਂ ਫਿਰ ਤੁਹਾਡੇ ਭਰਾ ਨੇ ਹੀ ਪਾਣੀਆਂ ਨੇ ਬਾਈ।
ਬਾ ਠੀਕ ਆ ਬਾਈ, ਬੋਲੀ ਤੇ ਬੋਲੀ ਠਾ ਬੋਲੀ ਹੋ ਜੇ ਉਧਰ।
ਹੋਰ ਬਾਈ, thank you ਵੀਰੇ, ਬਹੁਤ ਚੰਗਾ ਲੱਗਿਆ।
ਤੇ ਵੀਰੇ ਜ਼ਰੂਰ ਪਹੁੰਚਣਾ ਵਿਆਹ ਤੇ।
ਜ਼ਰੂਰ ਜ਼ਰੂਰ ਬਾਈ।
ਹਾਂ, ਘੁਮਾਰ ਮੰਡੀ ਇੱਥੇ ਦਵਾਂਗੇ ਹੁਣ ਆਪਾਂ ਕੋਟ ਪੈਂਟ ਦਾ ਮੇਚਾ। ਇੱਥੇ ਛੱਲੀ ਲੈਣੀ ਆ? ਹਾਂ ਠੀਕ ਆ ਬਈ, ਬਾਹਲਾ ਉੱਚਾ ਨਾ ਰੱਖ ਲਈ, ਹੋਰ ਮਗਰੋਂ ਨੀਕਰਾਂ ਦੀ ਸੀ ਜਾਣਾ ਬੈਠੇ ਨੇ।
ਨਾ ਨਾ, ਉੱਚਾ ਨਹੀਂ ਆਏਗਾ ਉਹ। ਇੰਦਰ, ਦੇਖ ਲਾ, ਜੇ ਕੋਈ ਹੋਰ ਕਲਰ ਦੇਖਣਾ ਹੁਣ ਚੂਜ਼ਿੰਗ ਕਰ ਸਕਦਾ ਆ।
ਹੁਣ ਹੋਰ ਕੀ ਕਰਾਂ, ਕਰ ਲਈ।
ਨਹੀਂ, ਵਧੀਆ ਕਲਰ ਵੈਸੇ, ਬਹੁਤ ਵਧੀਆ। ਮੈਡਮ ਨੇ ਚੁਆਇਸ ਕੀਤਾ ਉਸ ਦਿਨ, ਮਤਲਬ ਘੱਟੋ ਘੱਟ ਡੇਢ ਦੋ ਘੰਟੇ ਪੂਰੇ ਚੁਆਇਸ 'ਚ ਲਗਾਏ ਨੇ, ਮਤਲਬ ਅੱਛੀ ਤਰ੍ਹਾਂ ਤਸੱਲੀ ਨਾਲ।
ਨਹੀਂ ਬਈ, ਨਹੀਂ ਚੀਜ਼ ਤਾਂ ਵਧੀਆ ਹੀ ਲੈਣੀ ਚਾਹੀਦੀ।
ਐਂ ਤਾਂ ਸਾਨੂੰ ਮਾਣ ਆ ਜੀ।
ਕਲਰ ਨਾ ਬਣ ਕੇ ਚੀਜ਼ ਬੈਸਟ ਲੱਗਦੀ ਹੈ।
ਹਾਂ ਹਾਂ ਬਿਲਕੁਲ, ਬਣ ਕੇ ਬੈਸਟ ਲੱਗਦੀ ਹੈ।
ਹਾਂ, ਇਹ ਚੱਕਰ ਆ ਜਿਹੜੀ
ਪੱਗ ਇਹਦੇ ਨਾਲ ਬੱਚੇ ਜਿਹੜਾ ਤੁਹਾਡੇ ਲਹਿੰਗੇ 'ਚ ਕੰਟਰਾਸਟ ਆ ਉਹੀ ਜਾਣਾ, ਕਿਉਂਕਿ ਜੇ ਗੋਲਡਨ ਹੀ ਇਹਦੇ ਨਾਲ ਬੰਨਣੀ ਆ, ਉਹਦਾ ਲੁੱਕ
ਉਹ ਹਾਂਜੀ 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 ਬਿਲਕੁਲ ਬਿਲਕੁਲ।
ਨਹੀਂ ਗੋਲਡਨ ਨਹੀਂ, ਗੋਲਡਨ ਨਹੀਂ
ਨਹੀਂ ਆਣਾ ਇੰਨਾ। ਉਹਦੇ
ਜਿਹੜੀ ਮਰਜ਼ੀ ਬਣ ਲਾ
ਪੱਗ
ਵਿੱਚ ਪਿੰਕ ਬੂਟੀ ਆ, ਉਹ ਚੁੰਨੀ ਚੋਂ ਪਿੰਕ ਹੀ ਆਣੀ ਆ।
ਯਾਰ, ਇਹਦੇ ਨਾਲ ਜਿਹੜੀ ਬਣਾਏ।
ਭਾਈ
ਜਿਹੜੀ ਉਹ ਬਾਬਿਆਂ ਕੋਲ ਰੱਖੀ ਸੀ ਉਹ ਪੱਗ ਗਈ।
ਹਾਂ,
ਤੂੰ ਯਾਰ ਨਾਪਾ ਦੇ, ਤੂੰ ਖੜ ਕੇ ਸਿੱਧਾ ਸਾਵਧਾਨ ਪੋਜੀਸ਼ਨ 'ਚ ਖੜ ਤੂੰ ਯਾਰ, ਗੱਲ ਆ ਕੋਈ ਐਵੇਂ ਪੰਗੇ ਲਈ ਜਾਂਦਾ।
ਇਹਦਾ ਬਾਅਦ ਚ ਵੀ ਪੈ ਜਾਊਗਾ ਕਿਤੇ ਨਾ ਕਿਤੇ।
ਹਾਂਜੀ ਹਾਂਜੀ ਭਾਜੀ, ਆਰਾਮ ਨਾਲ।
ਹਨਾ ਜੀ?
ਬਾਅਦ ਚੋਂ
ਘੱਟੋ ਘੱਟ ਚਾਰ ਪੰਜ ਫੰਕਸ਼ਨ ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਅਟੈਂਡ ਕਰ ਸਕਦੇ ਹੋ।
ਆ ਸਕਦੇ।
ਬਿਲਕੁਲ ਆਰਾਮ ਨਾਲ, ਬਿਲਕੁਲ ਈਜ਼ੀਲੀ। ਬਹੁਤ ਵਧੀਆ। ਇਹਨੂੰ ਕਿੰਗ ਸਟਾਈਲ ਕਹਿੰਦੇ ਆਪਾਂ, King style.
ਠੀਕ ਹੈ।
ਗਰਮੀਆਂ 'ਚ ਤੇਰਾ ਭੂਆ ਕੇ ਦੱਸ ਤਾਂ ਹੀ ਕੀਤਾ ਵੀ ਸਿਆਲਾਂ 'ਚ ਵਿਆਹ ਦੇਖ ਕੇ ਤੈਨੂੰ ਇੰਨੇ ਕੱਪੜੇ ਤਾਂ ਹੀ ਸਮਾ ਕੇ ਦਿੱਤੇ
ਲੋ
ਹੈ। ਆ ਦੇ ਓਏ, ਮੋਦੀ ਨੂੰ ਦਿਖਾ ਦੇਣਾ, ਜਲ ਜੀਰਾ ਇੱਥੇ ਵੀ ਹੈਗਾ ਓਏ।
ਲੋ ਜੀ,
ਹੈਂ, ਲਾਹੌਰੀ ਜੀਰਾ।
ਹੂੰ ਇਹ ਨਹੀਂ ਬੰਦ ਹੁੰਦਾ, ਬਾਕੀ ਤਾਂ ਬਾਈਕਾਟ ਕਰਤਾ ਉਹਦਾ।
ਹੈਂ। ਲਾਹੌਰੀ ਜੀਰਾ ਨਹੀਂ ਬੰਦ ਹੁੰਦਾ।
ਇਹ ਨਹੀਂ।
ਲੋ ਜੀ, ਲੋ।
ਉਹ ਤਾਂ।